ਅਗਲਾ ਇਹ ਸਾਡੇ ਸਤਿਕਾਰਯੋਗ ਵੀਰ ਨੇ ਅਨਾਉਂਸ ਆਪੇ ਕਰ ਦੇਣਾ ਹੈ। ਛੋਟੇ ਛੋਟੇ ਦੋ ਗੀਤਾਂ ਦੀ ਹਾਜ਼ਰੀ ਬਲਜਿੰਦਰ ਰਿੰਪੀ ਜੀ ਲਾਉਣਗੇ, ਫਿਰ ਇੱਕ ਗੀਤ ਦੀ ਹਾਜ਼ਰੀ ਅਹ, ਜੀਤ ਸਿੰਮੀ ਜੀ, ਉਹਦੇ ਬਾਅਦ 'ਚ ਹੁਸਨਪ੍ਰੀਤ ਜੀ। ਤੁਸੀਂ ਐਂਕਰ ਸਾਹਿਬ ਬੜੇ ਪਿਆਰੇ, ਵਧੀਆ ਬੋਲਦੇ ਨੇ, ਤੁਹਾਨੂੰ ਬੁਲਾਉਣਗੇ ਢੰਗ ਦੇ ਨਾਲ। ਸ਼ੁਕਰੀਆ, ਮਿਹਰਬਾਨੀ। ਆਓ ਜੀ।
ਦੀਵੇ ਦੀ ਲੋ ਪਿਛਲੇ ਸਾਲ ਮੈਂ ਕੈਨੇਡਾ ਚਲੇ ਗਈ ਸੀਗੀ, ਉਸ ਤੋਂ ਪਿਛਲੇ ਸਾਲ ਵੀ ਕੈਨੇਡਾ ਹੀ ਸੀਗੀ। ਇਸ ਸਾਲ ਹਾਜ਼ਰੀ ਮੌ- ਲਾਉਣ ਦਾ ਮੌਕਾ ਮਿਲਿਆ ਸਾਡੇ ਬੀਬੀ ਜੀ।
ਤੇ ਤੁਸੀਂ ਬਾਬਾ ਜੀ ਦਾ ਕੀ ਨਾਮ ਹੈ?
ਜੀ।
ਗਰੀਬ ਜੀ।
ਹਾਂ, ਗਰੀਬ ਸ਼ਾਹ ਗਰੀਬ।
ਕਾਹਦੇ ਮਾਪੇ ਧੀ ਦੇ ਲਿਖਣ ਪੜ੍ਹਾਈਆਂ ਦੇ ਖਰਚੇ, ਕਾਹਦੇ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਜਦੋਂ ਆਪਣੇ ਸਕਿਆਂ ਨਾਲੋਂ, ਆਪਣੇ ਸਕਿਆਂ ਨਾਲੋਂ ਹੱਥ ਬੇਗਾਨੀਆਂ ਵਰਤਦੀਆਂ, ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਇੱਕੋ ਮਾਂ ਦੀ ਕੁੱਖੋਂ ਹੁੰਦੇ। ਦਰਬਾਰ ਉੱਤੇ ਮਾਸੀਆਂ ਵੀ ਆਉਂਦੀਆਂ, ਸਾਡੀ ਬੀਬੀ ਦੇ ਦਰਬਾਰ ਉੱਤੇ ਮਾਸੀਆਂ ਵੀ ਆਉਂਦੀਆਂ। ਮਾਸੀਆਂ ਨੇ, ਮਾਸੀਆਂ ਨੇ, ਮਾਸੀਆਂ ਨੇ ਭਾਣਜਾ ਮੰਗਿਆ ਸਾਡੀ ਬੀਬੀ ਦੇ ਦਰਬਾਰ ਤੇ।
ਜੈ ਪੀਰਾਂ ਦੀ, ਜੈ ਮਾਤਾ ਦੀ।
ਕੀ ਕਹਿਣਾ ਚਾਹੋਗੇ, ਅੱਜ ਬਹੁਤ ਵੱਡਾ ਮੇਲਾ ਮੇਲਾ ਬਾਬਿਆਂ ਦਾ?
ਇਹ ਦੇਖੋ ਜੀ, ਬਾਬਾ ਸ਼ਾਹ ਗਰੀਬ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਕਤਾਲੀਵਾਂ ਇਹ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਪੰਜਾਬ ਦੇ ਨਾਮਵਰ ਕਲਾਕਾਰ ਅਹ ਆਤਮਾ ਬੁੱਢਣ ਵਾਲਾ ਜੀ, ਬਲਜਿੰਦਰ ਰੈਂਪੀ, ਹੁਸਨਪ੍ਰੀਤ ਹੰਸ, ਰਾਜੂ ਸ਼ਾਹ ਮਸਤਾਨਾ ਤੇ ਹੋਰ ਵੀ ਬਹੁਤ ਕਲਾਕਾਰ ਆ ਜਿਹੜੇ ਅੱਜ ਇੱਥੇ ਹਾਜ਼ਰੀ ਲਵਾ ਰਹੇ ਆ ਜੀ।
ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਉਪਰਾਲੇ ਕੀ ਕੀ ਕੀਤੇ ਉਹਨਾਂ ਨੇ?
ਦੇਖੋ ਜੀ, ਸੰਗਤਾਂ ਹਰ ਸਾਲ ਇਸੇ ਤਰ੍ਹਾਂ ਬਹੁਤ ਮਹਾਰਾਜ ਦੀ ਕਿਰਪਾ ਜੀ, ਬਾਬੇ ਸ਼ਾਹ ਗਰੀਬ ਜੀ ਦੀ ਆਪੋ ਆਪਣੇ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ ਤੇ ਸੰਗਤਾਂ ਹਮ ਹਮਾ ਕੇ ਇੱਥੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਤੇ ਜੈ ਜੈਕਾਰ ਕਰਦੇ ਆ ਜੀ। ਤੇ ਸੰਗਤਾਂ ਵਾਸਤੇ ਪ੍ਰਬੰਧ ਲੰਗਰ ਪਾਣੀ ਦਾ ਸਾਰਾ ਪ੍ਰਬੰਧ, ਚਾਹ ਪਕੌੜਿਆਂ ਦਾ, ਠੰਡੇ ਮਿੱਠੇ ਜਲ ਦੀ ਛਬੀਲ ਔਰ ਕੋਲਡ ਡਰਿੰਕ ਦਾ ਸਪੈਸ਼ਲ ਇੱਥੇ ਪ੍ਰਬੰਧ ਕੀਤਾ ਗਿਆ ਜੀ।
ਬੱਚਿਆਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਤੇ ਇਹੋ ਹੀ ਸੰਦੇਸ਼ ਬੇਨਤੀ ਕਰਾਂਗੇ, ਛੋਟਿਆਂ ਨੂੰ ਜਿਹੜੇ ਸਾਡੇ ਤੋਂ ਥੋੜੇ ਵੱਡੇ ਆ ਜਾਂ ਛੋਟੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ ਵੀ ਆਪਾਂ ਨਸ਼ਿਆਂ ਨੂੰ ਛੱਡੀਏ ਤੇ ਪ੍ਰਮਾਤਮਾ ਦੇ ਲੜ ਲੱਗੀਏ ਤੇ ਵਾਹਿਗੁਰੂ ਦਾ ਅਹ, ਨਾਂ ਲਈਏ।
ਐਨ ਆਰ I ਭਰਾਵਾਂ ਦਾ ਸਹਿਯੋਗ ਪੂਰਾ।
ਦੇਖੋ ਜੀ, ਇਹ ਜਿਹੜੇ ਮੇਲੇ ਹੁੰਦੇ ਆ, ਸੱਭਿਆਚਾਰਕ ਮੇਲੇ ਹੁੰਦੇ ਜਾਂ ਟੂਰਨਾਮੈਂਟ ਹੁੰਦਾ, ਇਹ ਐਨ ਆਰ I ਵੀਰਾਂ ਦੇ ਤੇ ਔਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਅਹ ਔਰ ਐਨ ਆਰ I ਵੀਰਾਂ ਦਾ ਬਹੁਤ ਵੱਡਾ ਇਹ ਇਹ ਪਿੰਡ ਸੁਰਖਪੁਰ, ਅਕਬਰਪੁਰ ਇਹ ਔਰ ਇਲਾਕੇ ਦੀ ਸੰਗਤ ਦਾ ਬਹੁਤ ਵੱਡਾ ਇੱਥੇ ਯੋਗਦਾਨ ਹੈ ਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ
thank you, ਧੰਨਵਾਦ।
ਮੇਰਾ ਨਾਮ ਸੁਖਵਿੰਦਰ ਸਿੰਘ ਬਿੱਟੂ ਹੈ ਜੀ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਆਈ ਤੁਹਾਨੂੰ?
ਸਾਨੂੰ ਤਾਂ ਬਹੁਤ ਬਹੁਤ ਖੁਸ਼ੀ ਹੈ ਜੀ। ਹਾਂਜੀ।
ਗੱਲ ਕਰੀਏ ਮੇਲੇ ਦੀ, ਕਿੰਨਵਾਂ ਮੇਲਾ, ਕਿੰਨੇ ਸਾਲਾਂ ਤੋਂ ਚੱਲਦਾ ਹੈ?
ਇਹ ਭਾਜੀ ਇਕਤਾਲੀਵਾਂ ਮੇਲਾ ਜੀ।
ਕਿਹੜੇ ਪਿੰਡ 'ਚ ਤੇ ਕਿਹੜਾ ਜ਼ਿਲ੍ਹਾ ਲੱਗਦਾ ਨਾਲ?
ਪਿੰਡ ਸੁਰਖਪੁਰ, ਜ਼ਿਲ੍ਹਾ ਕਪੂਰਥਲਾ ਜੀ।
ਅੱਜ ਜਿਹੜੇ ਕਲਾਕਾਰ ਆਏ, ਥੋੜੇ ਦੱਸ ਦਿਓ, ਉਹਨਾਂ ਦਾ ਨਾਮ ਦੱਸ ਦਿਓ ਕਲਾਕਾਰਾਂ ਦੇ।
ਇਹ ਜੀ ਆਤਮਾ ਸਿੰਘ ਬੁੱਢਣ ਵਾਲੀ ਆ ਜੀ, ਬਲਜਿੰਦਰ ਸਿੰਘ ਬਲ- ਬਲਜਿੰਦਰ ਕੌਰ ਰੈਂਪੀ ਜੀ।
ਠੀਕ ਹੈ। ਮੇਲਾ ਇੱਕ ਦਿਨ ਦਾ ਹੀ ਆ?
ਨਹੀਂ, ਇੱਕੋ ਦਿਨ ਤੇ ਹੀ ਹੁੰਦਾ ਜੀ।
ਗੱਲ ਕਰੀਏ ਮੇਲੇ ਦਾ ਤੇ ਐਨ ਆਰ I ਭਰਾਵਾਂ ਦੇ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਤੇ ਪਿੰਡ ਦਾ ਵੀ ਸਹਿਯੋਗ ਆ, ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਹੈ ਜੀ।
ਅੱਛਾ ਜੀ।
ਹਾਂਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਤੇ ਇਹੋ ਕਹਿਣਾ ਚਾਹੁੰਦੇ ਆ ਕਿ ਜੀ ਚੰਗੇ ਕੰਮਾਂ 'ਚ ਪੈਣ, ਨਸ਼ੇ ਪਾਣੀ ਤੋਂ ਰਹਿਤ ਰਹਿਣ ਜੀ।
ਠੀਕ ਹੈ। ਦਰਬਾਰ ਦਾ ਪੂਰਾ ਨਾਮ ਲੈ ਦਿਓ ਤੇ ਆਪਣਾ ਵੀ ਨਾਮ ਦੱਸ ਦਿਓ।
ਡੇਰਾ ਬਾਬਾ ਸ਼ਾਹ ਗਰੀਬ ਜੀ।
ਠੀਕ ਹੈ।
ਹਾਂਜੀ, ਗੱਦੀ ਨਸੀਬ ਬਾਬਾ ਪ੍ਰਗਟ ਸ਼ਾਹ ਜੀ।
ਸੰਗਤਾਂ ਵੀ ਹੁੰਮ ਹੁਮਾ ਕੇ ਆਈਆਂ, ਗਰਮੀ ਦਾ ਮੌਸਮ ਵੀ ਬਹੁਤ ਹੈ।
ਹਾਂਜੀ।
ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਪ੍ਰਬੰਧ ਤਾਂ ਸਾਰੇ ਕੀਤੇ ਹੋਏ ਆ ਜੀ, ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ ਵਾ, ਸਾਰਾ ਛਬੀਲ ਚੱਲਦੀ ਆ, ਲੰਗਰ ਪਾਣੀ ਦਾ ਵੀ ਸਾਰਾ ਚੱਲਦਾ ਜੀ।
ਅੱਜ ਤੁਹਾਡੇ ਪਿੰਡ ਸੁਰਖਪੁਰ ਵਿਖੇ ਮੇਲਾ ਚੱਲ ਰਿਹਾ, ਕਿੰਨੀ ਖੁਸ਼ੀ, ਕਿੰਨਾ ਚਾਅ ਵਾ?
ਬਹੁਤ ਵਧੀਆ ਜੀ, ਸਾਰਾ ਬਹੁਤ ਵਧੀਆ ਮੇਲਾ ਚੱਲਦਾ ਵਾ ਤੇ ਸਾਰੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੀ ਆ ਵੀ ਹੁੰਮ ਹੁਮਾ ਕੇ ਮੇਲੇ ਤੇ ਪਹੁੰਚਿਆ ਕਰਨ ਤੇ ਸਾਰਾ ਆਪਦਾ ਨਾਲ ਸੇਵਾ ਵੀ ਕਰਨ ਤੇ ਸੰਗਤ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।